ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਕਿਉਂਕਿ ਹੁਣ ਧਨ ਦੀ ਦੇਵੀ ਮਾਂ ਲਕਸ਼ਮੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਇੱਕ ਨਵੰਬਰ ਤੋਂ ਦਸ ਨਵੰਬਰ, ਯਾਨੀ ਕਿ ਇਹ ਜੋ ਨਵੰਬਰ ਦਾ ਮਹੀਨਾ ਹੈ, ਦਸ ਦਿਨ ਹਨ। ਇਹਨਾਂ ਦਸ ਦਿਨਾਂ ਦੇ ਵਿੱਚ ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ ਤੁਹਾਨੂੰ ਪੰਜ ਵੱਡੀਆਂ ਚੰਗੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਜੀ ਹਾਂ ਦੋਸਤੋ, ਪੰਜ ਵੱਡੀਆਂ ਤੁਹਾਨੂੰ ਤੂਫਾਨੀ ਖਬਰਾਂ ਮਿਲਣਗੀਆਂ। ਸਭ ਤੋਂ ਚੰਗੀ ਖੁਸ਼ਖਬਰੀ ਨਵੰਬਰ ਮਹੀਨੇ ਦੇ ਪਹਿਲੇ ਦਸ ਦਿਨਾਂ ਦੇ ਅੰਦਰ, ਇੱਕ ਨਵੰਬਰ ਤੋਂ ਦਸ ਨਵੰਬਰ, ਇਹ ਜੋ ਦਸ ਦਿਨ ਹਨ, ਇਹਨਾਂ ਦਸ ਦਿਨਾਂ ਦੇ ਵਿੱਚ ਮਾਤਾ ਲਕਸ਼ਮੀ ਦੀ ਕਿਰਪਾ ਹੁਣ ਤੁਹਾਡੇ ਉੱਪਰ ਪੈ ਚੁੱਕੀ ਹੈ। ਇਹ ਕਹੀਏ ਕਿ ਹੁਣ ਤੁਸੀਂ ਰੋਣਾ ਧੋਣਾ ਬੰਦ ਕਰੋ, ਆਪਣੀ ਕਿਸਮਤ ਨੂੰ ਕੋਸਣਾ ਬੰਦ ਕਰੋ। ਹੁਣ ਤੁਹਾਨੂੰ ਮਾਤਾ ਲਕਸ਼ਮੀ ਦੀ ਕਿਰਪਾ ਪ੍ਰਾਪਤ ਹੋਣ ਵਾਲੀ ਹੈ। ਦੋਵਾਂ ਹੱਥਾਂ ਦੇ ਨਾਲ ਧਨ ਦੀ ਵਰਖਾ ਕਰਨ ਵਾਲੀ ਹੈ। ਲਾਭ, ਧਨ ਲਾਭ, ਵੱਡੀਆਂ ਵੱਡੀਆਂ ਸਫਲਤਾਵਾਂ ਦੀ ਪ੍ਰਾਪਤੀ ਤੁਹਾਨੂੰ ਹੋਣ ਵਾਲੀ ਹੈ। ਨਵੰਬਰ ਮਹੀਨੇ ਦੇ ਪਹਿਲੇ ਦਸ ਦਿਨਾਂ ਦੇ ਅੰਦਰ ਧਨ ਲਾਭ ਦੇ ਨਾਲ ਨੌਕਰੀ ਵੀ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦਸ ਦਿਨਾਂ ਦੇ ਅੰਤਰਾਲ ਧਨ ਲਕਸ਼ਮੀ ਪ੍ਰਾਪਤੀ ਯੋਗ, ਸੁਭਾਗਿਆਵਾਨ ਯੋਗ, ਸਵਾਰਥ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ, ਧਨ ਯੋਗ, ਰਾਜ ਯੋਗ, ਅਜਿਹੇ ਅਨੇਕਾਂ ਸ਼ੁਭ ਯੋਗ ਹਨ, ਜਿਸ ਵਿੱਚ ਦੋਸਤੋ ਧਨ ਲਾਭ ਦੇ ਨਾਲ ਨੌਕਰੀ ਯੋਗ ਵੀ ਹੈ। ਤਾਂ ਇਹ ਸਮਾਂ ਤੁਹਾਡੇ ਲਈ ਬੜਾ ਚੰਗਾ ਸਮਾਂ ਸਾਬਤ ਹੋਣ ਵਾਲਾ ਹੈ। ਪੰਜ ਵੱਡੀਆਂ ਚੰਗੀਆਂ ਖਬਰਾਂ ਤੁਹਾਨੂੰ ਮਿਲਣ ਵਾਲੀਆਂ ਹਨ ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ। ਇਹ ਉਹ ਸਮਾਂ ਹੋਵੇਗਾ ਜਦੋਂ ਤੁਸੀਂ ਆਪ ਮਹਿਸੂਸ ਕਰੋਗੇ ਕਿ ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ ਤੁਹਾਨੂੰ ਮਨ ਦੇ ਅਨੁਸਾਰ ਸ਼ੁਭ ਫਲ ਪ੍ਰਾਪਤ ਹੋ ਰਹੇ ਹਨ। ਦੋਸਤੋ, ਕਿਹੜੀਆਂ-ਕਿਹੜੀਆਂ ਪੰਜ ਵੱਡੀਆਂ ਖੁਸ਼ਖਬਰੀਆਂ ਹਨ, ਤੁਹਾਨੂੰ ਦੱਸਣ ਵਾਲੇ ਹਾਂ। ਸ਼ੁਰੂ ਤੋਂ ਲੈ ਕੇ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਇਹ ਵੀਡੀਓ ਤੁਹਾਨੂੰ ਕੁਝ ਮਹੱਤਵਪੂਰਨ ਸਾਵਧਾਨੀਆਂ, ਕੁਝ ਜ਼ਰੂਰੀ ਗੱਲਾਂ ਦੱਸੇਗੀ, ਜੋ ਕਿ ਤੁਹਾਡੇ ਲਈ ਬਹੁਤ ਹੀ ਲਾਭਕਾਰੀ ਸਾਬਤ ਹੋਣਗੀਆਂ। ਇਹਨਾਂ ਗੱਲਾਂ ਤੇ ਤੁਸੀਂ ਅਮਲ ਕਰੋਗੇ ਤੇ ਇਹਨਾਂ ਸਾਵਧਾਨੀਆਂ ਨੂੰ ਵਰਤੋਗੇ ਤਾਂ ਯਕੀਨ ਮੰਨੋ ਹੋਰ ਵੱਧ ਲਾਭ ਹੋਰ ਵੱਧ ਲਾਭ ਤੁਹਾਨੂੰ ਇਹਨਾਂ ਦਸ ਦਿਨਾਂ ਦੇ ਅੰਦਰ ਮਿਲ ਜਾਵੇਗਾ। ਇਸ ਲਈ ਸਾਰੇ ਕੰਮ ਛੱਡ ਕੇ ਸਭ ਤੋਂ ਪਹਿਲਾਂ ਵੀਡੀਓ ਨੂੰ ਹੁਣੇ ਦੇਖ ਲਓ, ਨਹੀਂ ਤਾਂ ਤੁਸੀਂ ਪਛਤਾਓਗੇ। ਦੋਸਤੋ, ਕੁੰਭ ਰਾਸ਼ੀ ਵਾਲਿਓ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਵੀਡੀਓ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਮਾਤਾ ਲਕਸ਼ਮੀ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਸਕੇ। ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਵਾਲਿਆਂ ਉੱਤੇ ਹਮੇਸ਼ਾ ਬਣੀ ਰਹੇ। ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਵਾਲਿਆਂ ਉੱਪਰ ਹਮੇਸ਼ਾ ਹੀ ਬਣੀ ਰਹੇ। ਤਾਂ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਤੁਹਾਡੇ ਲਈ ਇੱਕ ਨਵੰਬਰ ਤੋਂ ਦਸ ਨਵੰਬਰ ਯਾਨੀ ਕਿ ਨਵੰਬਰ ਮਹੀਨੇ ਦੇ ਪਹਿਲੇ ਦਸ ਦਿਨਾਂ ਦੇ ਇਹ ਸਮਾਂ ਬਹੁਤ ਹੀ ਵਧੀਆ ਸਮਾਂ ਹੋਵੇਗਾ। ਤੁਸੀਂ ਜਦੋਂ ਮਹਿਸੂਸ ਕਰੋਗੇ ਕਿ ਤੁਹਾਨੂੰ ਵੱਡੀਆਂ ਵੱਡੀਆਂ ਸਫਲਤਾਵਾਂ, ਵੱਡੀਆਂ ਵੱਡੀਆਂ ਖੁਸ਼ਖਬਰੀਆਂ, ਧਨ ਲਾਭ, ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਰਹੀਆਂ ਹਨ, ਕਿਉਂਕਿ ਹੁਣ ਮਹਾਲਕਸ਼ਮੀ ਯੋਗ ਦਾ ਨਿਰਮਾਣ ਹੋਇਆ ਹੈ। ਤੁਹਾਡੀ ਰਾਸ਼ੀ ਵਾਲਿਆਂ ਦੇ ਲਈ ਰਾਜਯੋਗ ਬਣਿਆ ਹੈ, ਧਨ ਯੋਗ ਤੁਹਾਡੀ ਕੁੰਡਲੀ ਵਿੱਚ ਬਣਿਆ ਹੈ। ਧਨ ਦੀ ਪ੍ਰਾਪਤੀ ਤਾਂ ਹੋਵੇਗੀ ਹੀ ਹੋਵੇਗੀ, ਕਿਉਂਕਿ ਹੁਣ ਤੁਹਾਡੇ ਗ੍ਰਹਿਾਂ ਵਿੱਚ ਜੋ ਵੱਡੇ ਪਰਿਵਰਤਨ ਹੋਣ ਵਾਲੇ ਹਨ ਉਹ ਬੇਹੱਦ ਖਾਸ ਰਹਿਣ ਵਾਲੇ ਹਨ ਤੁਹਾਡੇ ਲਈ। ਤੁਹਾਡੀ ਹੁਣ ਕਿਸਮਤ ਚਮਕਣ ਵਾਲੀ ਹੈ। ਦੋਸਤੋ, ਮਾਤਾ ਲਕਸ਼ਮੀ ਤੁਹਾਡੀ ਹੁਣ ਕਿਸਮਤ ਚਮਕਣ ਵਾਲੀ ਹੈ। ਦੋਸਤੋ, ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਉੱਪਰ ਵੱਧ ਤੋਂ ਵੱਧ ਬਣੀ ਰਹੇਗੀ। ਤੁਹਾਨੂੰ ਦੱਸ ਦਈਏ ਕਿ ਜੇ ਤੁਸੀਂ ਮਾਂ ਲਕਸ਼ਮੀ ਦਾ ਨਾਮ ਲੈ ਕੇ ਕੋਈ ਵੀ ਕੰਮ ਸ਼ੁਰੂ ਕਰੋਗੇ ਤਾਂ ਉਸ ਕੰਮ ਦੇ ਵਿੱਚ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਮਾਂ ਲਕਸ਼ਮੀ ਦਾ ਨਾਮ ਲੈ ਕੇ ਤੁਸੀਂ ਕੋਈ ਵੀ ਕਾਰਜ ਕਰੋਗੇ, ਲਾਭ ਮਿਲੇਗਾ ਤੁਹਾਨੂੰ ਅਤੇ ਨਾਲ ਹੀ ਨਾਲ ਮਾਂ ਲਕਸ਼ਮੀ ਦੀ ਕਿਰਪਾ ਨਾਲ ਤੁਸੀਂ ਆਪਣੇ ਜੀਵਨ ਵਿੱਚ ਬਹੁਤ ਤੇਜ਼ੀ ਦੇ ਨਾਲ ਤਰੱਕੀ ਕਰੋਗੇ ਤੇ ਅੱਗੇ ਵਧੋਗੇ, ਸਫਲਤਾ ਦੇ ਨਵੇਂ-ਨਵੇਂ ਕੀਰਤੀਮਾਨ ਸਥਾਪਿਤ ਕਰੋਗੇ। ਤੁਹਾਨੂੰ ਹਰ ਖੇਤਰ ਦੇ ਵਿੱਚ ਕਾਮਯਾਬੀ ਮਿਲਣ ਵਾਲੀ ਹੈ, ਚਾਹੇ ਉਹ ਖੇਤਰ ਸਿੱਖਿਆ ਦਾ ਹੋਵੇ, ਨੌਕਰੀ ਦਾ ਖੇਤਰ ਹੋਵੇ ਜਾਂ ਵਪਾਰ ਦਾ ਖੇਤਰ ਹੋਵੇ। ਤੁਹਾਨੂੰ ਨਵੀਆਂ-ਨਵੀਆਂ ਖੁਸ਼ਖਬਰੀਆਂ ਮਿਲਣ ਦੇ ਹੁਣ ਯੋਗ ਬਣ ਚੁੱਕੇ ਹਨ। ਮਾਂ ਲਕਸ਼ਮੀ ਮਿਹਰਬਾਨ ਹੋ ਚੁੱਕੀ ਹੈ। ਹੁਣ ਅਤਿਅੰਤ ਲਾਭ ਦੇਣ ਵਾਲਾ ਸਮਾਂ ਹੈ। ਹੁਣ ਤੁਹਾਡੇ ਜੀਵਨ ਵਿੱਚ ਆਉਣ ਵਾਲੇ ਸਾਰੇ ਪ੍ਰਕਾਰ ਦੇ ਦੁੱਖਾਂ ਦਾ ਅੰਤ ਹੋਣ ਵਾਲਾ ਹੈ। ਤੁਹਾਨੂੰ ਦੱਸ ਦਈਏ ਕਿ ਸਾਵਧਾਨੀ ਦੇ ਤੌਰ ਤੇ ਇੱਕ ਗੱਲ, ਤੁਸੀਂ ਕਿਸੇ ਦੇ ਬਹਿਕਾਵੇ ਦੇ ਵਿੱਚ ਆ ਕੇ ਕੋਈ ਵੀ ਮਹੱਤਵਪੂਰਨ ਫੈਸਲਾ ਨਾ ਕਰੋ। ਸੋਚ ਸਮਝ ਕੇ ਤੁਸੀਂ ਕੋਈ ਵੀ ਫੈਸਲਾ ਕਰੋ, ਕਿਉਂਕਿ ਜੇ ਤੁਸੀਂ ਕਿਸੇ ਦੇ ਬਹਿਕਾਵੇ ਦੇ ਵਿੱਚ ਆ ਕੇ ਕੋਈ ਵੀ ਕੰਮ ਕਰਦੇ ਹੋ ਜਾਂ ਫੈਸਲਾ ਕਰਦੇ ਹੋ ਤਾਂ ਉਹ ਤੁਹਾਨੂੰ ਹਿੱਤ ਦੀ ਬਜਾਏ ਅਹਿੱਤ ਪਹੁੰਚਾ ਸਕਦਾ ਹੈ। ਤੁਹਾਨੂੰ ਨੁਕਸਾਨ ਹੋ ਸਕਦਾ ਹੈ ਉਸ ਫੈਸਲੇ ਦੇ ਨਾਲ। ਉਹ ਫੈਸਲਾ ਕੋਈ ਵੀ ਹੋ ਸਕਦਾ ਹੈ, ਤੁਹਾਡੇ ਕੈਰੀਅਰ, ਵਪਾਰ ਦੇ ਨਾਲ ਜੁੜਿਆ ਹੋ ਸਕਦਾ ਹੈ, ਪ੍ਰੇਮ ਸੰਬੰਧਾਂ ਦੇ ਨਾਲ ਜੁੜਿਆ ਹੋ ਸਕਦਾ ਹੈ, ਨੌਕਰੀ ਨਾਲ ਜੁੜਿਆ ਹੋ ਸਕਦਾ ਹੈ। ਕੋਈ ਵੀ ਫੈਸਲਾ ਸੋਚ ਸਮਝ ਕੇ ਕਰਨਾ ਹੈ। ਅਤੇ ਦੂਜੀ ਗੱਲ, ਤੁਹਾਡੇ ਅੰਦਰ ਜੋ ਸਭ ਤੋਂ ਵੱਡੀ ਕਮੀ ਹੈ ਕਿ ਤੁਸੀਂ ਦੂਜਿਆਂ 'ਤੇ ਸਭ ਤੋਂ ਜਲਦੀ ਵਿਸ਼ਵਾਸ ਕਰ ਲੈਂਦੇ ਹੋ, ਤਾਂ ਉਹ ਵਿਸ਼ਵਾਸ ਵੀ ਤੁਸੀਂ ਸੋਚ ਸਮਝ ਕੇ ਕਰੋ। ਇਸ ਦਾ ਗਲਤ ਫਾਇਦਾ ਲੋਕ ਤੁਹਾਡੇ ਮਤਲਬ, ਤੁਹਾਡੇ ਨੇਚਰ, ਤੁਹਾਡੇ ਵਿਹਾਰ ਦਾ, ਜੋ ਵੀ ਤੁਹਾਡਾ ਚੰਗਾ ਵਿਹਾਰ ਹੈ ਭੋਲਾਪਨ ਵਿਹਾਰ ਹੈ, ਇਸ ਦਾ ਗਲਤ ਫਾਇਦਾ ਲੋਕ ਉਠਾ ਲੈਂਦੇ ਹਨ। ਇਸ ਨਾਲ ਤੁਹਾਨੂੰ ਨੁਕਸਾਨ ਪਹੁੰਚ ਸਕਦਾ ਹੈ। ਅਸੀਂ ਇਹ ਇਸ ਲਈ ਦੱਸ ਰਹੇ ਹਾਂ ਕਿ ਤੁਹਾਡੇ ਤੋਂ ਉਹ ਸਾਰੇ ਕੰਮ ਕਰਾ ਲੈਂਦੇ ਹਾਂ ਕਿ ਪੈਸੇ ਲੈਣ ਦੀ ਗੱਲ ਹੋਵੇ ਜਾਂ ਆਪਣਾ ਕੋਈ ਵੀ ਕੰਮ ਹੋਵੇ, ਉਹ ਤੁਹਾਡੇ ਤੋਂ ਕਢਵਾ ਲੈਣਗੇ, ਪਰ ਜਦੋਂ ਤੁਹਾਡੀ ਵਾਰੀ ਆਵੇਗੀ ਤੁਹਾਨੂੰ ਕੁਝ ਵੀ ਮਿਲਣ ਵਾਲਾ ਨਹੀਂ ਹੈ। ਦੋਸਤੋ, ਮਤਲਬ ਕਹਿਣ ਤੋਂ ਕਿ ਅਜਿਹੇ ਲੋਕਾਂ ਤੋਂ ਸਾਵਧਾਨ ਰਹੋ ਜੋ ਤੁਹਾਡਾ ਗਲਤ ਯੂਜ਼ ਕਰਦੇ ਹਨ, ਮਿਸਯੂਜ਼ ਕਰਦੇ ਹਨ। ਤੁਸੀਂ ਇਹ ਮੰਨ ਕੇ ਚੱਲੋ ਕਿ ਤੁਹਾਨੂੰ ਖੁਦ ਅੱਗੇ ਵਧਣਾ ਹੈ, ਕੋਈ ਸਾਥ ਨਹੀਂ ਦੇਣ ਵਾਲਾ, ਤੇ ਅੱਗੇ ਵਧੋ, ਕਿਉਂਕਿ ਇਹ ਸਮਾਂ ਤੁਹਾਡੇ ਲਈ ਅਜਿਹਾ ਹੋਵੇਗਾ ਕਿ ਤੁਸੀਂ ਜੋ ਵੀ ਕੰਮ ਕਰੋਗੇ ਤੁਹਾਨੂੰ ਉਸ ਵਿੱਚ ਲਾਭ ਮਿਲਣ ਵਾਲਾ ਹੈ। ਡਰਨ ਵਾਲੀ ਕੋਈ ਵੀ ਗੱਲ ਨਹੀਂ ਹੈ। ਜੋ ਵੀ ਤੁਸੀਂ ਕੰਮ ਸੋਚ ਰਹੇ ਹੋ ਉਸ ਦੀ ਸ਼ੁਰੂਆਤ ਕਰ ਦਿਓ। ਕਿਸੇ ਵੀ ਕੰਮ ਦੀ, ਜੋ ਵੀ ਕਾਰਜ ਕਰੋ, ਮਨ ਲਗਾ ਕੇ ਕਰੋ, ਲਾਭ ਹੀ ਲਾਭ ਹੋਣ ਵਾਲਾ ਹੈ। ਦੋਸਤੋ, ਤੁਹਾਨੂੰ ਇਹ ਵੀ ਦੱਸ ਦਈਏ ਕਿ ਤੁਹਾਡੇ ਜੀਵਨ ਦੀਆਂ ਸਾਰੇ ਪ੍ਰਕਾਰ ਦੀਆਂ ਵਿਨਾਸ਼ਕਾਰੀ ਸ਼ਕਤੀਆਂ ਦਾ ਹੁਣ ਖਾਤਮਾ ਹੋਣ ਵਾਲਾ ਹੈ। ਜਿੰਨਾ ਤੁਸੀਂ ਗਰੀਬ ਅਤੇ ਜ਼ਰੂਰਤਮੰਦ ਲੋਕਾਂ ਦੀ ਮਦਦ ਕਰੋਗੇ, ਓਨੀ ਹੀ ਤੁਸੀਂ ਜੀਵਨ ਵਿੱਚ ਤੇਜ਼ੀ ਦੇ ਨਾਲ ਪ੍ਰਗਤੀ ਕਰੋਗੇ। ਦੋਸਤੋ, ਕੀਰਤੀਮਾਨ ਸਥਾਪਿਤ ਕਰੋਗੇ। ਨਵੇਂ-ਨਵੇਂ ਸਫਲਤਾਵਾਂ ਦੀ ਕਾਮਯਾਬੀ ਤੁਹਾਡੇ ਕਦਮ ਚੁੰਮੇਗੀ। ਸਫਲਤਾ ਦੇ ਝੰਡੇ ਗੱਡਣ ਵਾਲੇ ਹੋ ਤੁਸੀਂ। ਮਾਤਾ ਲਕਸ਼ਮੀ ਤੁਹਾਡੇ ਉੱਪਰ ਸਭ ਤੋਂ ਵੱਧ ਮਿਹਰਬਾਨ ਰਹਿਣ ਵਾਲੀ ਹੈ ਅਤੇ ਜੋ ਲੋਕ ਨੌਕਰੀ ਦੀ ਤਲਾਸ਼ ਵਿੱਚ ਹਨ, ਉਹਨਾਂ ਨੂੰ ਮਨਚਾਹੀ ਨੌਕਰੀ ਦੀ ਪ੍ਰਾਪਤੀ ਹੋਵੇਗੀ। ਜੋ ਜਾਤਕ ਪ੍ਰਤੀਯੋਗੀ ਪ੍ਰੀਖਿਆ ਨੌਕਰੀ ਸੰਬੰਧੀ ਦਿੱਤੀ ਹੋਈ ਹੈ ਤਾਂ ਉਸ ਦੇ ਚੰਗੇ ਪਰਿਣਾਮ ਆ ਸਕਦੇ ਹਨ, ਉਹਨਾਂ ਦੇ ਪੱਖ ਵਿੱਚ ਆ ਸਕਦੇ ਹਨ। ਸਮਾਂ ਹੀ ਕੁਝ ਅਜਿਹਾ ਹੈ ਤੁਹਾਡੇ ਲਈ। ਨਾਲ ਹੀ ਨਾਲ ਜੋ ਲੋਕ ਵਪਾਰ ਕਰਦੇ ਹਨ, ਵਪਾਰ ਵਿੱਚ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਮਿਲੇਗੀ। ਤੁਸੀਂ ਆਪਣੇ ਵਿਹਾਰ ਦੇ ਪ੍ਰਤੀ, ਕਾਰਜ ਖੇਤਰ ਦੇ ਪ੍ਰਤੀ ਸੁਚੇਤ ਰਹੋ, ਤੁਸੀਂ ਚੁਕੰਨੇ ਰਹੋ। ਕੋਈ ਤੁਹਾਡੇ ਨਾਲ ਧੋਖਾ ਵੀ ਕਰ ਸਕਦਾ ਹੈ, ਤੁਹਾਨੂੰ ਹਾਨੀ ਪਹੁੰਚਾ ਸਕਦਾ ਹੈ। ਬਸ ਸਕਾਰਾਤਮਕ ਰਹਿਣਾ ਹੈ। ਅੱਖਾਂ ਮੀਟ ਕੇ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ, ਖੁਦ ਫੈਸਲੇ ਲੈਣੇ ਹਨ। ਕਿਸੇ ਦੇ ਭਰੋਸੇ ਰਹਿ ਕੇ ਕੋਈ ਫੈਸਲਾ ਨਹੀਂ ਲੈਣਾ, ਕਿਸੇ ਉੱਪਰ ਨਿਰਭਰ ਨਹੀਂ ਹੋਣਾ। ਖੁਦ ਕਾਰਜ ਤੁਹਾਨੂੰ ਕਰਨੇ ਹਨ, ਕਿਉਂਕਿ ਹੁਣ ਤੁਹਾਨੂੰ ਸਫਲਤਾਵਾਂ ਹਾਸਲ ਕਰਨ ਤੋਂ ਕੋਈ ਵੀ ਨਹੀਂ ਰੋਕ ਸਕਦਾ। ਦੋਸਤੋ, ਸਿੱਖਿਆ, ਨੌਕਰੀ ਅਤੇ ਵਪਾਰ ਦੇ ਖੇਤਰ ਵਿੱਚ ਜੋ ਵੀ ਯਤਨ ਕਰੋਗੇ, ਨਿਸ਼ਚਿਤ ਤੌਰ ਤੇ ਸਫਲ ਹੋਵੋਗੇ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਜੋ ਵੀ ਫੈਸਲਾ ਲਓਗੇ, ਕੋਈ ਵੀ ਫੈਸਲਾ ਹੋਵੇ, ਤੁਹਾਨੂੰ ਨਿਸ਼ਚਿਤ ਤੌਰ ਤੇ ਸਫਲਤਾ ਦਿਲਵਾਉਣ ਵਾਲਾ ਹੈ। ਕੋਈ ਵੀ ਫੈਸਲਾ ਹੋਵੇ, ਨੌਕਰੀ ਨਾਲ ਸੰਬੰਧਿਤ, ਵਪਾਰ ਨਾਲ ਸੰਬੰਧਿਤ, ਵਿਆਹ ਨਾਲ ਸੰਬੰਧਿਤ, ਕਿਸੇ ਵੀ ਪ੍ਰਕਾਰ ਦਾ ਕੋਈ ਫੈਸਲਾ ਲੈਂਦੇ ਹੋ ਤਾਂ ਸਫਲਤਾ ਤੁਹਾਨੂੰ ਮਿਲਣ ਵਾਲੀ ਹੈ। ਸਮਾਂ ਹੀ ਅਜਿਹਾ ਹੈ। ਮਨ ਚਾਹਿਆ ਤੁਹਾਨੂੰ ਪਿਆਰ ਮਿਲ ਸਕਦਾ ਹੈ, ਜਿਸ ਨਾਲ ਤੁਸੀਂ ਪ੍ਰੇਮ ਕਰ ਸਕਦੇ ਹੋ, ਜੀਵਨ ਸਾਥੀ ਬਣਾਉਣਾ ਚਾਹੁੰਦੇ ਹੋ, ਇਹ ਮਨੋਕਾਮਨਾ ਵੀ ਤੁਹਾਡੀ ਪੂਰੀ ਹੋ ਸਕਦੀ ਹੈ। ਅਣਵਿਆਹੀ ਲੋਕਾਂ ਲਈ ਕੋਈ ਚੰਗਾ ਪ੍ਰਸਤਾਵ ਵਿਆਹ ਨਾਲ ਸੰਬੰਧਿਤ ਆ ਸਕਦਾ ਹੈ। ਵਿਆਹ ਨਾਲ ਸੰਬੰਧਿਤ ਚਰਚਾ ਉਹਨਾਂ ਦੇ ਘਰ ਦੇ ਵਿੱਚ ਚੱਲ ਸਕਦੀ ਹੈ। ਉਹਨਾਂ ਨੂੰ ਜਲਦ ਤੋਂ ਜਲਦ ਇੱਕ ਚੰਗੇ ਜੀਵਨ ਸਾਥੀ ਦੀ ਪ੍ਰਾਪਤੀ ਹੋ ਸਕਦੀ ਹੈ। ਬਹੁਤ ਹੀ ਚੰਗਾ ਸਮਾਂ ਹੈ ਪ੍ਰੇਮ ਸੰਬੰਧਾਂ ਦੇ ਲਈ। ਪਰਿਵਾਰਿਕ ਜੀਵਨ ਵਿੱਚ ਖੁਸ਼ੀਆਂ ਰਹਿਣ ਵਾਲੀਆਂ ਹਨ। ਨਾਲ ਹੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ, ਸੰਤਾਨ ਪ੍ਰਾਪਤੀ ਦੇ ਇੱਛੁਕ ਜਾਤਕਾਂ ਨੂੰ ਸੰਤਾਨ ਪ੍ਰਾਪਤੀ ਦਾ ਸੁੱਖ ਪ੍ਰਾਪਤ ਹੋਣ ਵਾਲਾ ਹੈ। ਘਰ ਪਰਿਵਾਰ ਵਿੱਚ ਕਿਲਕਾਰੀਆਂ ਗੂੰਜਣ ਵਾਲੀਆਂ ਹਨ। ਸੰਤਾਨ ਪ੍ਰਾਪਤੀ ਦੀ ਵੱਡੀ ਖੁਸ਼ਖਬਰੀ ਹੁਣ ਤੁਹਾਨੂੰ ਪ੍ਰਾਪਤ ਹੋਣ ਵਾਲੀ ਹੈ। ਤੁਹਾਨੂੰ ਨਾਲ ਹੀ ਨਾਲ ਇਹ ਵੀ ਦੱਸ ਦਈਏ ਦੋਸਤੋ ਕਿ ਤੁਸੀਂ ਇਹ ਤਾਂ ਤੁਸੀਂ ਆਪਣੀ ਕਮਜ਼ੋਰੀ ਸਮਝੋ ਜਾਂ ਕੁਝ ਸਮਝੋ, ਕ੍ਰੋਧ ਅਤੇ ਬਾਣੀ ਤੇ ਸੰਜਮ ਰੱਖਣਾ ਹੈ, ਜੋ ਤੁਹਾਡੀ ਸਭ ਤੋਂ ਵੱਡੀ ਕਮਜ਼ੋਰੀ ਹੈ। ਤੁਸੀਂ ਕ੍ਰੋਧਿਤ ਬਹੁਤ ਜਲਦੀ ਹੋ ਜਾਂਦੇ ਹੋ ਅਤੇ ਕੁਝ ਵੀ ਬੋਲ ਦਿੰਦੇ ਹੋ। ਬਹੁਤ ਸਾਰੇ ਅਜਿਹੇ ਕ੍ਰੋਧ ਤੋਂ ਨਿਰੰਤਰ ਨਹੀਂ ਕਰ ਪਾਉਂਦੇ ਤੇ ਬਾਣੀ ਨਾਲ ਕੁਝ ਅਪਸ਼ਬਦ ਬੋਲ ਦਿੰਦੇ ਹੋ। ਤਾਂ ਦੋਸਤੋ, ਇਹ ਵੀ ਤੁਹਾਡੀ ਨਾ ਕਾਮਯਾਬੀ ਮਿਲਣ ਦਾ ਸਭ ਤੋਂ ਵੱਡਾ ਕਾਰਨ ਹੈ। ਬਣਦੇ ਬਣਦੇ ਕੰਮਾਂ ਨੂੰ ਤੁਹਾਡਾ ਕ੍ਰੋਧ, ਗਲਤ ਬਾਣੀ ਵਿਗਾੜ ਦਿੰਦੀ ਹੈ। ਤਾਂ ਇਸ ਤੇ ਸੰਜਮ ਰੱਖੋ, ਕ੍ਰੋਧ ਤੇ ਨਿਰੰਤਰ ਰੱਖੋ, ਚੰਗਾ ਬੋਲੋ, ਵਾਹਨ ਵੀ ਸਾਵਧਾਨੀ ਪੂਰਵਕ ਚਲਾਓ। ਕੋਈ ਦੁਰਘਟਨਾ ਦੇ ਵੀ ਚਾਂਸ ਬਣ ਸਕਦੇ ਹਨ। ਵਾਹਨ ਚਲਾਓ ਤਾਂ ਸਾਵਧਾਨੀ ਪੂਰਵਕ ਚਲਾਓ। ਵੈਸੇ ਤਾਂ ਤੁਹਾਨੂੰ ਦੱਸ ਦਈਏ, ਹੁਣ ਤੁਹਾਨੂੰ ਵਾਹਨ ਸੁੱਖ ਦੀ ਪ੍ਰਾਪਤੀ ਹੋ ਸਕਦੀ ਹੈ। ਵਾਹਨ ਤੁਸੀਂ ਖਰੀਦ ਸਕਦੇ ਹੋ, ਮਕਾਨ ਖਰੀਦ ਸਕਦੇ ਹੋ, ਪ੍ਰਾਪਰਟੀ ਖਰੀਦ ਸਕਦੇ ਹੋ। ਇਹ ਸੁਪਨਾ ਵੀ ਤੁਹਾਡਾ ਪੂਰਾ ਹੋ ਸਕਦਾ ਹੈ। ਇਸ ਸਮੇਂ ਵਿੱਚ ਵੀਡੀਓ ਵਿੱਚ ਜਾਂਦੇ ਜਾਂਦੇ ਇੱਕ ਛੋਟੀ ਜਿਹੀ ਮਹੱਤਵਪੂਰਨ ਗੱਲ ਹੋਰ ਤੁਹਾਨੂੰ ਦੱਸ ਦਈਏ, ਜੇ ਕੋਈ ਗਲਤ ਸੰਗਤ ਹੈ ਤਾਂ ਉਸ ਦਾ ਸਾਥ ਛੱਡ ਦਿਓ ਤੁਸੀਂ ਜਲਦ ਤੋਂ ਜਲਦ। ਜੋ ਸ਼ਰਾਬ ਪੀਂਦੇ ਹਨ ਜਾਂ ਗਲਤ ਸੰਗਤ ਦਾ ਸਾਥ ਹੈ, ਉਸ ਨੂੰ ਅੱਜ ਤੋਂ ਹੀ ਛੱਡ ਦਿਓ। ਕਾਮਯਾਬੀ ਤੁਹਾਡੇ ਕਦਮ ਚੁੰਮੇਗੀ। ਦੋਸਤੋ, ਇਹ ਸੀ ਸਾਡੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ।